ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ Wahla dairy farm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਢਿੱਲੋਂ ਡੇਅਰੀ ਫਾਰਮ, ਪਿੰਡ ਰਾਜਾ ਸਾਂਸੀ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਝੋਟੀਆਂ ਦਿਖਾਵਾਂਗੇ, ਦੋ ਗੱਭਣਾਂ ਤਿਆਰ ਤੇ ਦੋ ਸੂਈਆਂ ਸਵਾਈਆਂ। ਤੇ ਰਾਜਸਥਾਨ ਬਾਈ ਗੰਗਾ ਨਗਰ ਤੋਂ ਮਾਲ ਲੈ ਕੇ ਆਇਆ ਵਾ ਤੇ ਹਰਮਨ ਵੀਰ ਦੇ ਕੋਲ ਪਹੁੰਚੇ ਆ ਤੇ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਨਾ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਜੀ?
ਬਹੁਤ ਵਧੀਆ ਜੱਗੇ ਭਾਈ, ਤੁਸੀਂ ਸੁਣਾਓ?
ਵਧੀਆ ਵਧੀਆ, ਕਿਰਪਾ ਜੀ।
ਚਲੋ ਕਿਰਪਾ ਚਾਹੀਦੀ ਮਹਾਰਾਜ ਦੀ।
ਬੜਾ ਟਾਈਮ ਲਾਏ ਜੀ ਉਧਰ।
ਇਦਾਂ ਹੀ ਵੀਰ ਜੀ, ਉਧਰੋਂ ਲਿਆਏ ਮਾਲ ਰਾਜਸਥਾਨ 'ਚ ਜਾ ਕੇ ਚਾਰ ਝੋਟੀਆਂ ਲਿਆਏ ਆ, ਦੋ ਸੂਈਆਂ ਦੋ ਗੱਬਣਾ ਤਿਆਰ।
ਠੀਕ ਆ, ਠੀਕ ਠੀਕ ਆ, ਤਾਂ ਹੀ ਟਾਈਮ ਜ਼ਿਆਦਾ ਲੱਗ ਗਿਆ ਨਾ, ਬੜੇ ਫੋਨ ਆਉਂਦੇ ਵੀ।
ਹਾਂਜੀ, ਤਾਈਓ ਦਿਨ ਵਾਵਾ ਪੈ ਗਏ ਵੀਰ ਜੀ, ਮਾਲ ਤੇ ਆਉਂਦਾ ਰਿਹਾ, ਵਿਕ ਜਾਂਦਾ ਰਿਹਾ ਆ।
ਹਾਂਜੀ ਹਾਂਜੀ। ਅੱਛਾ ਅੱਛਾ,
ਮੈਂ ਨਾ ਵੀਰ ਜੀ ਸਿੱਧੀਆਂ ਹੀ ਲੋਕਾਂ ਦੇ ਘਰਾਂ 'ਚ ਪਹੁੰਚਾਤੀਆਂ ਮਾਲ ਬੁੱਢਾ ਘਰੋਂ ਲੈ।
ਠੀਕ ਆ ਠੀਕ ਆ, ਉਧਰੋਂ ਹੀ।
ਹਾਂਜੀ, ਗਾਹਕ ਤੇ ਬੜਾ ਆਪਣੇ ਕੋਲ ਬਾਬੇ ਦੀ ਕਿਰਪਾ ਨਾਲ।
ਠੀਕ ਆ ਠੀਕ ਆ, ਲਓ ਜੀ ਉਧਰੋਂ ਹੀ ਬਾਈ ਨੇ ਸਿੱਧਾ ਸੇ ਘੱਲਤੀਆਂ ਵਾ ਇੱਧਰ ਨੂੰ।
ਹਾਂਜੀ,
ਤੇ ਬਾਈ ਜੀ ਇੱਕ ਨਾਮ ਤੇ ਐਡਰੈਸ ਦੱਸ ਦਿਓ।
ਨਾ ਵੀਰ ਜੀ ਹਰਮਨ, ਪਿੰਡ ਰਾਇ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੇ।
ਠੀਕ ਆ ਜੀ,
ਫੋਨ ਨੰਬਰ ਹੈਗਾ ਬਿਆਸੀ ਛੇ ਇਕਤਾਲੀ ਬਤਾਲੀ ਇਕੱਤੀ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਦੂਜਾ ਸੂਆ ਜੱਗੇ ਵੀਰ, ਝੋਟੀ ਟੁੱਕੀ ਤਿਆਰ, ਦੇਣ ਦਸ ਲੈ ਜੂਗੀ ਭਾਵੇਂ ਹਫਤਾ ਲੈ ਜੇ।
ਤੇ ਨੀਲੀ ਰਾਵੀ ਤੋਂ ਕਰ ਲਈਏ ਜੀ। ਠੀਕ ਆ ਠੀਕ ਆ ਠੀਕ ਆ, ਲਓ ਜੀ ਦੂਜਾ ਸੂਆ ਤੇ ਦਿਨ ਦਸ ਦਸ ਕੁ ਦੇ ਆਸ-ਪਾਸ ਜਿਹੜਾ ਟਾਈਮ ਖੜਦੀ ਆ ਜੇ।
ਵਿਖਾ ਲੇਵਾ।
ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਚੱਡੇ ਦੇ, ਤੇ ਥਣ ਜਿਹੜਾ ਕੱਲਾ ਕੱਲਾ ਲੱਗਾ ਵਾ।
ਪਹਿਲਾਂ ਨਾ ਜੱਗੇ ਵੀਰ ਦਸ ਗਿਆਰਾਂ ਕਿਲੋ ਦੁੱਧ ਚਵਾਇਆ ਹੀ, ਐਰਕਾ ਵੀ ਗਿਆਰਾਂ ਨਹੀਂ ਬਾਰਾਂ ਤੇਰਾਂ ਕਿਲੋ ਦੁੱਧ ਚਵਾਊਗੀ।
ਅੱਛਾ ਜੀ, ਠੀਕ ਆ ਠੀਕ ਆ, ਲਓ ਜੀ ਦਸ ਤੋਂ ਗਿਆਰਾਂ ਲੀਟਰ ਜਿਹੜਾ ਪਹਿਲੇ ਸੂਏ ਦੁੱਧ ਭਰਿਆ ਵਾ। ਤੇ ਚਲੋ ਕੋਈ ਚੰਗੀ ਸਾਂਭ ਵਾਲਾ ਭਰਾ ਲੈ ਗਿਆ ਤੇ ਦੁੱਧ ਚੰਗੇ ਕੱਢੀ ਜਾਣਾ ਵਾ। ਚੱਡਾ ਚੁੱਡਾ ਜਿਹੜਾ ਸਫਾਈਆਂ ਦੇ ਵਿੱਚ ਆ।
ਚੰਗੀ ਸੋਹਣੀ ਵੀਰ ਜੀ, ਨੀਲੀ ਦਾ ਪੱਖ ਰੱਖਦੀ ਓ। ਫੇਸ ਕੁਆਲਿਟੀ ਵਿਖਾ ਲਓ, ਛੋਟੇ ਸਿੰਘ ਦੀ ਝੋਟੀ ਮਣ ਕੀ ਆ ਖਾ
ਠੀਕ ਆ ਠੀਕ ਆ, ਲਓ ਜੀ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ ਤੇ ਸਿੰਗ ਸੁੰਗ ਵੀ ਚੰਗਾ ਲੱਗਾ ਕਰਮ ਵਾਲੀ ਨੂੰ। ਤੇ ਚੌਵਾਂ ਨੁੱਕਰਾਂ ਤੇ ਜਿਹੜਾ ਕੱਲਾ ਕੱਲਾ ਥਾਣਿਆਂ ਦੇ ਲਾਗੇ ਤੋਂ ਵੀ ਚੈੱਕ ਕਰਾ ਦਿੰਨੇ ਆਪਾਂ, ਤੇ ਚੱਡਾ ਮਗਰਲੀ ਸਾਈਡ ਤੋਂ ਵੀ ਚੈੱਕ ਕਰਾਉਂਦੇ ਆ। ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ, ਸੂਣ ਤੱਕ ਜਿਹੜਾ ਚੱਡਾ ਜਿਹੜਾ ਚੰਗਾ ਬਣਾ ਜਾਣਾ ਕਰਮ ਵਾਲੀ ਨੇ, ਵੇਖ ਸਕਦੇ ਤੁਸੀਂ। ਐਨ ਐਚ ਐਫ ਗਾ ਮਾਰਗਾ ਈ।
ਲੇਵਾ ਵੇਖੋ ਵੀਰ ਜੀ, ਟਿੱਪਣ ਟੁੱਪਣ ਬੜੀ ਸਾਫ਼ ਹੈ ਝੋਟੀ।
ਠੀਕ ਆ ਠੀਕ ਆ, ਕਿੰਨਾ ਕੁ ਜੇ ਮੁੱਲ ਭਾਜੀ ਇਹਦਾ?
ਹਾਂਜੀ, ਮੁੱਲ ਵੀਰ ਜੀ ਨੱਬੇ ਪਚਾਨਵੇਂ ਜੋ ਮਰਜ਼ੀ ਕਰੀਏ, ਅਠਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਅਠਾਸੀ ਦੀ ਕਰੀਏ ਮਾਨਦਾਨ ਕਰੀਏ?
ਹਾਂਜੀ, ਤੇ ਕਰਨਾ ਮਾਨ ਵੇਖ ਲਓ ਜਿੰਨੇ ਦੀ ਤੁਹਾਨੂੰ ਚੰਗੀ ਲੱਗਦੀ।
ਨਹੀਂ ਦੱਸ ਦਿਓ ਹਾਂ ਨਾ ਜਿੱਥੇ।
ਪਚਾਸੀ ਦੀ ਹਾਂ ਨਾ ਦੇ ਦਾਂਗੇ ਝੋਟੀ ਜੱਗੇ ਵੀ।
ਠੀਕ ਆ ਠੀਕ ਆ, ਲਓ ਜੀ ਪਚਾਸੀ ਹਜ਼ਾਰ ਦੀ ਬਾਈ ਕਹਿੰਦਾ ਕਿ ਹਾਂ ਨਾ ਦੇ ਦਿਆਂਗੇ। ਝੋਟੀ ਚੰਗੀ ਆ, ਚਲੋ ਸਾਂਭਣ ਵਾਲਾ ਭਰਾ ਖੜੇ ਤੇ ਦੁੱਧ ਚੰਗਾ ਕੱਢੀ ਜਾਣਾ ਵਾ।
ਹਾਂਜੀ ਵੀਰ ਜੀ, ਤੀਜਾ ਸੂਆ, ਗੱਭਣ ਤਿਆਰ ਮੈਂ ਆ ਗਈ ਆ, ਦਿਨ ਚਾਰ ਪੰਜ ਕੱਢਦੀ ਆ, ਤੇਰਾਂ ਚੌਦਾਂ ਕਿਲੋ ਵਾਲੀ ਮਹੀਂ ਆ।
ਤੇ ਦੂਜੇ ਨੰਬਰ ਤੇ ਭਾਜੀ? ਠੀਕ ਆ, ਲਓ ਜੀ। ਠੀਕ ਆ ਜੀ, ਠੀਕ ਆ ਠੀਕ ਆ, ਲਓ ਜੀ ਤੇਰਾਂ ਚੌਦਾਂ ਲੀਟਰ ਵਾਲੀ ਤੇ ਇਹ ਵੀ ਦੂਜਾ ਸੂਆ ਵਾ।
ਹਾਂਜੀ,
ਦਿਨ ਕੋਈ ਚਾਰ ਪੰਜ ਲੈ ਜੂਗੀ ਹਲੇ ਤੇ ਪੰਡਾਂ ਪਾਈਆਂ ਥੱਲੇ ਕਰਮ ਵਾਲੀ ਨੇ। ਚੱਡਾ ਚੁੱਡਾ ਜਿਹੜਾ ਬਹੁਤ ਹੀ ਚੰਗਾ ਵਾ ਤੇ ਥਣਾਂ ਦਾ ਸਾਈਜ਼ ਗਿਆ ਵਾ ਤੇ ਨਾੜਾਂ ਨੂੜਾਂ ਚੱਡੇ ਦੇ ਕਾਫੀ ਆ ਗਈਆਂ ਵਾ। ਜੈਡ ਬਲੈਕ। ਕਿੰਨਾ ਕੁ ਚਵਾ ਦੂਗੀ ਦੁੱਧ?
ਵੇਖੋ ਵੀਰ ਜੀ, ਛੋਟੇ ਸਿੰਗ ਦੀ ਮੈਂ ਏ।
ਠੀਕ ਆ ਠੀਕ ਆ, ਲਓ ਜੀ ਰਿੰਗ ਸਿੰਘ।
ਦੁੱਧ ਵੀਰ ਜੀ ਚੌਦਾਂ ਤੇਰਾਂ ਚੌਦਾਂ ਕਿਲੋ ਰਮਾਨ ਨਾਲ ਮਹੀਂ ਦੁੱਧ ਭਰੀ ਜਾਊਗੀ।
ਅੱਛਾ ਜੀ, ਲਓ ਜੀ ਤੇਰਾਂ ਚੌਦਾਂ ਲੀਟਰ ਦੇ ਆਸ-ਪਾਸ ਜਿਹੜਾ ਦੁੱਧ ਭਰੂਗੀ।
ਹਾਂਜੀ, ਇਹਨਾਂ ਕੋ ਗਈ।
ਚੱਡਾ ਚੁੱਡਾ ਤੁਸੀਂ ਵੇਖ ਸਕਦੇ ਜੇ ਸਫਾਈਆਂ ਦੇ ਵਿੱਚ ਆ, ਤੇ ਥਣ ਵੀ ਜਿਹੜਾ ਕੱਲਾ ਕੱਲਾ ਲੱਗਾ ਵਾ। ਠੀਕ ਹੈ, ਠੀਕ ਹੈ ਜੀ। ਆ ਫੜੇ।
ਪਿੱਠ ਪੂੜਾ ਵੇਖੋ ਲੱਗਾ ਮੈਂ ਨੂੰ ਵੀਰ ਜੀ, ਲੇਵਾ ਵੇਖੋ ਕਿੱਡਾ ਚੰਗਾ।
ਠੀਕ ਹੈ, ਠੀਕ ਹੈ। ਲਓ ਜੀ, ਥੋੜੀ ਬਹੁਤੀ ਜਿਹੜੀ ਆ ਭਲ ਭੁਲ ਹੈਗੀ ਹੈ ਨਾ।
ਹਾਂਜੀ, ਹੈਗੀ ਵੀਰ ਜੀ।
ਠੀਕ ਹੈ, ਠੀਕ ਹੈ। ਲਓ ਜੀ, ਥੋੜੀ ਬਹੁਤੀ ਜਿਹੜੀ ਇੱਧਰ ਇੱਕ ਸਾਈਡ ਤੇ ਭਲ ਭੁਲ ਜੀ ਹੈਗੀ ਆ, ਤੇ ਨਾੜਾਂ ਨੂੜਾਂ ਜਿਹੜੀ ਆ ਇਹਦੇ ਵੀ ਚੱਡੇ ਤੇ ਕਾਫੀ ਆ।
ਹਾਂਜੀ।
ਇਹਦਾ ਕਿੰਨਾ ਕੁ ਜੇ ਮੁੱਲ?
ਮੁੱਲ ਵੀਰ ਜੀ ਦਾ ਪਚਾਸੀ ਹਜ਼ਾਰ ਕਰਦੇ ਆ, ਅੱਸੀ ਹਜ਼ਾਰ ਦੀ ਦੇ ਦਾਂਗੇ।
ਅੱਸੀ ਦੀ ਕਰੀਏ ਜਾਇਜ਼?
ਹਾਂਜੀ, ਦੋ ਛੱਡੀਏ ਅਠੱਤਰ ਦੀ ਦੇ ਦਾਂਗੇ।
ਅਠੱਤਰ ਦੀ ਹੈਗੀ ਗੁੰਜਾਇਸ਼ ਕੋਈ ਕਿ ਜਾਂ?
ਹਾਂਜੀ ਲਾਸਟ। ਨਹੀਂ, ਮੌਕੇ ਤੇ ਕਰ ਦਾਂਗੇ ਵੀਰ ਜੀ ਥੋੜਾ ਬਹੁਤਾ।
ਠੀਕ ਹੈ, ਠੀਕ ਹੈ। ਲਓ ਜੀ, ਅਠੱਤਰ ਹਜ਼ਾਰ ਦੀ ਤੇ ਦੁੱਧ ਦਾ ਡਰਾਮੀ ਆ। ਚਲੋ ਕੋਈ ਸਾਂਭ ਵਾਲਾ ਭਰਾ ਲੈ ਗਿਆ, ਦੁੱਧ ਇਹਨੇ ਵੀ ਚੰਗਾ ਕੱਢੀ ਜਾਣਾ ਵਾ।
ਹਾਂਜੀ।
ਤੇ ਬਾਕੀ ਸੋਹਣ ਪੁਣਾ ਜਿਹੜਾ ਝੋਟੀ 'ਚ ਬਹੁਤ ਆ ਗਿਆ ਵਾ। ਤੀਜੇ ਨੰਬਰ ਤੇ।
ਵੀਰ ਜੀ, ਤੀਜਾ ਸੂਆ ਮੈਂ ਸੂਈ, ਗਾੜੀਓ ਮਿਲਕ ਮੈਂ ਵਿਖਾ ਦੋ ਮੈਂ ਮੈਂ ਦੀ। ਸੂਈ ਨੂੰ ਵੀਰ ਜੀ ਪੰਦਰਾਂ ਸੋਲਾਂ ਦਿਨ ਹੋ ਗਏ ਜੇ, ਮੇਲ ਕਾਫ ਮਗਰ ਜੇ।
ਠੀਕ ਹੈ, ਠੀਕ ਹੈ। ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਮੇਲ ਕਾਫ ਆ ਗਿਆ ਜੀ, ਕੱਟਾ ਮਗਰ।
ਤੇ ਵੀਰ ਜੀ ਦੁੱਧ ਮੈਂ ਕੋ ਕਹਿਣ ਵਾਲਾ ਗਿਆਰਾਂ ਬਾਰਾਂ ਕਿਲੋ ਕਹਿ ਰਹੀ ਆ, ਦਸ ਕਿਲੋ ਜਿਹੜਾ ਮਰਜ਼ੀ ਮੇਰਾ ਵੀਰ ਲੀਟਰ ਦਾ ਮਿਣ ਕੇ ਲੈ ਜੇ।
ਠੀਕ ਹੈ, ਠੀਕ ਹੈ। ਲਓ।
ਸਵੇਰੇ ਸਾਢੇ ਅੱਠ ਵੀਰ ਜੀ ਮੈਂ ਹੀ ਚੋ ਕੇ ਪਾਸ ਕਰਕੇ ਲਿਆਂਦੀ ਆ।
ਅੱਛਾ ਜੀ।
ਹਾਂਜੀ, ਹਜੇ ਸਾਢੇ ਗਿਆਰਾਂ ਵਜੇ ਦਾ ਟਾਈਮ ਹੋਇਆ ਜੱਗੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਜਿਹੜਾ ਵੇਖ ਸਕਦੇ ਤੁਸੀਂ, ਬਹੁਤ ਚੰਗਾ ਥਣ ਵੀ ਜਿਹੜਾ ਕੱਲਾ।
ਲੇਵਾ ਵੇਖ ਲਾ। ਬਾਕੀ ਜਿਹੜਾ ਵੀਰ ਮੈਂ ਚੋਲੂਗਾ ਨਾ, ਉਹ ਨਾ ਛੱਡੂਗਾ।
ਹਾਂਜੀ। ਠੀਕ ਹੈ। ਲਓ ਜੀ, ਚੋਣ ਚਵਾ ਜਿਹੜਾ ਇੱਕ ਨੰਬਰ ਆ, ਪੋਲੀ ਆ ਚੋਣ ਚ, ਤੇ ਹੋਊਗਾ ਗਿਆਰਾਂ ਪਰ ਦਸ ਲੀਟਰ ਜਿਹੜਾ ਬਾਈ ਕਹਿੰਦਾ ਮਰਜ਼ੀ ਮੰਨ ਕੇ ਲੈ ਜੇ।
ਡੇਢ ਪੌਣੇ ਦੋ ਕਿਲੋ ਜੱਗੇ ਵੀਰ ਗਾੜੀ ਗਾੜਿਆ ਮੈਂ ਜੀ।
ਅੱਛਾ ਜੀ।
ਹਾਂ,
ਲਓ ਜੀ, ਡੇਢ ਤੋਂ ਪੌਣੇ ਦੋ ਲੀਟਰ ਦੇ ਆਸ-ਪਾਸ ਜਿਹੜੀ ਗਾੜ ਹੀ ਗਾੜ ਆ।
ਇੱਕ ਰੰਗ ਕਾਲੀ ਮੈਂ ਜੱਗੇ ਵੀਰ, ਨਵਾਉਣ ਧਵਾਉਣ ਵਾਲੀ ਆ, ਸ਼ਾਹੀ ਸ਼ੂਈ ਬਣਾਉਣ ਵਾਲੀ ਮੈਂ।
ਠੀਕ ਆ, ਠੀਕ ਆ। ਲਓ ਜੀ, ਕੱਦ ਕੁੱਦ ਵੀ ਚੰਗਾ ਜੇ, ਵੱਡਾ ਕੱਦ ਹੈ, ਕੋਈ ਆਮ ਨਾ ਸਮਝੇ, ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ। ਲਓ ਜੀ, ਪਿੱਠ ਪੂੜਾ ਜਿਹੜਾ ਮੰਜਾ ਡਹਿਣ ਵਾਲਾ ਹਿਸਾਬ ਕਿਤਾਬ ਆ, ਕੱਦ ਕੁੱਦ ਜਿਹੜਾ ਚੰਗਾ। ਸੂਆ ਦੂਸਰਾ ਭਾਜੀ?
ਹਾਂਜੀ ਵੀਰ ਜੀ, ਦੂਜਾ ਸੂਆ ਇਹ ਝੋਟੀ ਦਾ।
ਠੀਕ ਆ, ਠੀਕ ਆ। ਤੇ ਮੇਲ ਕਾਫ ਆ ਗਿਆ ਜੀ ਪਿੱਛੇ ਇਹਦੇ। ਇਹ ਕਿੰਨਾ ਕੁ ਕਰੂਗੀ ਦੁੱਧ ਭਾਜੀ?
ਵੀਰ ਜੀ, ਤੇਰਾਂ ਚੌਦਾਂ ਕਿਲੋ ਦੁੱਧ ਰਮਾਨ ਨਾਲ ਭਰੀ ਜਾਊਗੀ ਝੋਟੀ।
ਠੀਕ ਹੈ ਜੀ।
ਹਾਂਜੀ।
ਲਓ ਜੀ, ਤੇਰਾਂ ਚੌਦਾਂ ਲੀਟਰ ਦੇ ਆਸ-ਪਾਸ ਜਿਹੜਾ ਦੁੱਧ ਕੱਢੂਗੀ।
ਆ ਮਗਰੋਂ ਮਾਰ ਜੱਗੇ ਵੀਰ ਕੈਮਰਾ।
ਤੇ ਮਗਰਲੀ ਸਾਈਡ ਤੋਂ ਫਿਰ ਚੈੱਕ ਕਰਾ ਦਿੰਦੇ, ਚੱਡਾ ਚੁੱਡਾ ਜਿਹੜਾ ਚੰਗਾ ਵਾ।
ਵੇਖ ਵੇਖ ਲੱਗੀ।
ਠੀਕ ਹੈ, ਠੀਕ ਹੈ। ਤੇ ਪਿੱਠ ਪੂੜਾ ਜਿਹੜਾ ਤੁਹਾਨੂੰ ਅੱਗੇ ਵੀ ਆ ਕਿ ਮੰਜਾ ਡਹਿਣ ਵਾਲਾ ਹਿਸਾਬ ਕਿਤਾਬ, ਤੇ ਹੈ ਵੀ ਠੰਡੀ ਧੀਰੀ ਆ। ਇਹਦਾ ਕਿੰਨਾ ਕੁ ਜੇ ਮੁੱਲ ਭਾਜੀ?
ਵੀਰ ਜੀ, ਮੁੱਲ ਇਹਦਾ ਇੱਕ ਪੰਦਰਾਂ ਵੀਹ ਜੋ ਮਰਜ਼ੀ ਕਰੀਏ, ਇੱਕ ਦਸ ਦੀ ਦੇ ਦਈਏ।
ਨਹੀਂ, ਜਾਇਜ਼ ਕਰੀਏ।
ਤੁਸੀਂ ਕਰ ਦੋ ਜਿੰਨੇ ਦੀ ਜਾਇਜ਼ ਲਾਓ।
ਨਹੀਂ, ਦੱਸ ਦਿਓ ਇਹ ਤੁਸੀਂ ਆਪ ਹੀ, ਹਾਂ ਨਾ ਹੀ।
ਹਾਂ ਨਾ ਜੱਗੇ ਵੀਰ, ਇੱਕ ਪੰਜ ਦੀ ਮੈਂ ਦੇ ਦਾਂਗੇ।
ਠੀਕ ਆ। ਲਓ ਜੀ, ਇੱਕ ਲੱਖ ਤੇ ਪੰਜ ਹਜ਼ਾਰ ਦੀ ਬਾਈ ਕਹਿੰਦਾ ਕਿ ਦੇ ਦਿਆਂਗੇ। ਝੋਟੀ ਚੰਗੀ ਆ, ਵੱਡੇ ਕੱਦ ਕਾਠ ਵਾਲੀ ਆ। ਤੇ ਚੌਥੇ ਨੰਬਰ ਤੇ ਫਿਰ ਸੂਈ ਸਵਾਈ।
ਗਾੜੀ ਵੀਰ ਜੀ ਪਹਿਲਾ ਸੂਆ ਝੋਟੀ ਸੂਈ ਪਰਸੋਂ ਦੀ, ਨੌ ਦਸ ਕਿਲੋ ਦੇ ਲਾਗੇ ਬੰਨੇ ਬੋਲਾ ਹੀ ਹੋਊ ਝੋਟੀ।
ਠੀਕ ਹੈ ਜੀ। ਠੀਕ ਹੈ, ਠੀਕ ਹੈ। ਲਓ ਜੀ, ਨੌ।
ਹਾਂਜੀ, ਤੇ ਪਿਓਰ ਦੋ ਦੰਦ ਮੂੰਹ ਹੋਊਗੀ।
ਠੀਕ ਹੈ ਜੀ, ਦੋ ਦੰਦ ਜੇ ਝੋਟੀ, ਰਿੰਗ ਸਿੰਗ ਲੱਗਾ ਪਿਆ, ਨਿੱਕਾ ਨਿੱਕਾ ਜਿਹਾ ਸਿੰਗ, ਪਹਿਲਾ ਹੀ ਸੂਆ।
ਵੇਖੋ ਸਿੰਗੀ ਕੱਟੀ ਦੀ ਜੱਗੇ ਵੀਰ।
ਠੀਕ, ਪਿਓਰ ਮੋਹਰਾ ਨਸਲ ਦੀ, ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੇ। ਕੱਦ ਕੁੱਦ ਜਿਹੜਾ ਬਹੁਤ ਹੀ ਤਗੜਾ ਵਾ। ਥਣ ਇਹਨੂੰ ਵੀ ਐਨ ਪੀੜੀ ਦੇ ਪਾਵੇ ਵਾਂਗੂ ਕੱਲਾ ਕੱਲਾ ਲੱਗਾ ਪਿਆ।
ਚਾਹੇ ਇਹ ਜੱਗੇ ਵੀਰ ਕੀ ਲੱਗਾ ਕੱਟੀ ਨੂੰ, ਵੇਖ ਲਾ, ਇਹ ਦੋਂਦੀ ਆ ਪਿਓਰ।
ਠੀਕ ਆ, ਠੀਕ ਆ। ਲਓ ਜੀ, ਦੋ ਦੰਦ, ਦੋ ਦੰਦ ਜੇ, ਵੇਖ ਲਓ, ਕੋਈ ਗੱਲ ਨਹੀਂ।
ਮੂੰਹ ਫੜ ਕੇ ਵਿਖਾ ਦਈਏ।
ਲਓ ਜੀ, ਹੈ ਵੀ ਸ਼ਾਂਤ ਸੁਭਾਅ ਦੀ ਹੈ, ਦੋ ਦੰਦ।
ਆ ਵੇ ਜੱਗੇ ਵੀਰ, ਮੂੰਹ ਦੀ ਮਿੱਠੀ ਇੱਧਰ ਵੇਖ।
ਠੀਕ ਆ, ਠੀਕ ਆ, ਠੀਕ ਆ। ਲਓ ਜੀ, ਚੈੱਕ ਕਰ ਸਕਦੇ ਤੁਸੀਂ।
ਇਹ ਢਾਈਆਂ ਤੋਂ ਪੌਣੇ ਤਿੰਨਾਂ ਸਾਲਾਂ ਦੀ ਕੱਟੀ ਆ।
ਠੀਕ ਆ, ਠੀਕ ਆ ਜੀ। ਲਓ ਜੀ, ਪਿੱਠ ਪੂੜਾ ਜਿਹੜਾ ਇਹਦਾ ਵੀ ਬਹੁਤ ਹੀ ਚੌੜਾ ਵਾ ਕਰਮ ਵਾਲੀ ਦਾ। ਇਹ ਕਿੰਨਾ ਕੁ ਚਵਾਊਗੀ ਦੁੱਧ?
ਦੁੱਧ ਵੀ ਜੀ ਗਿਆਰਾਂ ਨਹੀਂ ਤੇਰਾਂ ਚੌਦਾਂ ਕਿਲੋ ਰਮਾਨ ਨਾਲ ਪਹਿਲੇ ਸੂਏ ਭਰੂਗੀ ਝੋਟੀ।
ਠੀਕ ਆ, ਠੀਕ ਆ। ਲਓ ਜੀ, ਤੇਰਾਂ ਚੌਦਾਂ ਲੀਟਰ ਜਿਹੜਾ ਦੁੱਧ ਇਹ ਵੀ ਕੱਢੂਗੀ ਕਰਮ ਵਾਲੀ। ਚੱਡਾ ਚੁੱਡਾ ਜਿਹੜਾ ਇਹਦਾ ਵੀ ਸਫਾਈਆਂ ਦੇ ਵਿੱਚ ਆ।
ਕੱਟਾ ਮਗਰ ਜੇ ਇਹਦੇ ਵੀ।
ਠੀਕ ਆ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ, ਉਹ ਇੱਧਰ ਬੱਧਾ ਤੁਸੀਂ ਵੇਖ ਸਕਦੇ ਜੇ।
ਵੇਖੋ ਲੈ ਹਲਵਾ ਭਾਲ ਵੀ ਜੀ ਇਹਨੂੰ ਵੀ ਹੈਗੀ ਜੀ।
ਠੀਕ ਆ, ਠੀਕ ਆ, ਠੀਕ ਆ। ਤੇ ਅਗਲੀ ਸਾਈਡ ਤੋਂ ਵੀ ਆਪਾਂ ਚੈੱਕ ਕਰਾ ਦਿੰਦੇ ਹਾਂ ਨਾੜਾਂ ਨੂੜਾਂ ਵੀ, ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਤੇ ਰਿੰਗ ਸਿੰਗ ਹੀ ਲੱਗਾ ਪਿਆ ਵਾ।
ਸਿੰਗੀ ਵੇਖੋ ਲੱਗੀ। ਹਾਂਜੀ।
ਇਹਦਾ ਕਿੰਨਾ ਕੁ ਜੇ ਮੁੱਲ ਆ?
ਮੁੱਲ ਵੀ ਜੀ ਇਹਦਾ ਵੀ ਇੱਕ ਦਸ ਕਰਦੇ ਜੀ, ਹਾਂ ਨਾ ਇੱਕ ਅੱਠ ਦੀ ਦੇ ਦਈਏ।
ਇੱਕ ਅੱਠ ਦੀ, ਇਹ ਵੀ ਇੱਕ ਪੰਜ।
ਇੱਕ ਪੰਜ ਦੀ, ਹਾਂ ਨਾ ਇਹ ਛੋੜ ਵਾਲਾ ਮੁੱਲ।
ਅੱਛਾ ਜੀ, ਠੀਕ ਆ।
ਹਾਂ।
ਲਓ ਜੀ, ਇਹ ਵੀ ਇੱਕ ਲੱਖ ਤੇ ਪੰਜ ਹਜ਼ਾਰ ਦੀ ਕੋਠੇ ਜਿੱਡੀ ਝੋਟੀ ਆ।
ਆ ਵੱਛੀਆਂ ਵਿਖਾ ਲੈ ਜੱਗੇ ਵੀਰ, ਇੱਧਰ ਵੇ ਪਿਓਰ ਜਰਸੀ ਵੱਛੀ ਵੇ, ਫੇਸ ਕੁਆਲਿਟੀ ਵਿਖਾ ਇੱਧਰ।
ਠੀਕ ਆ ਜੀ, ਠੀਕ ਆ, ਠੀਕ ਆ। ਲਓ ਜੀ, ਜਰਸੀ ਦੀਆਂ ਆ ਗਈਆਂ ਜੇ।
ਵੀਹ ਵਛੀਆਂ।
ਮੋਦੀ ਵਾਲੀ ਵੱਛੀ ਇੱਧਰ ਵੇ।
ਠੀਕ ਆ, ਠੀਕ ਆ ਜੀ,
ਪੰਜ ਹਜ਼ਾਰ ਦਾ ਜੋੜਾ ਦੇ ਦਾਂਗੇ।
ਇੱਕ ਆ ਵੇ,
ਠੀਕ ਆ। ਲਓ ਜੀ, ਪੰਜ ਹਜ਼ਾਰ ਦਾ ਵੀਰ ਕਹਿੰਦਾ ਕਿ ਜੋੜਾ ਹੀ ਦੇ ਦਾਂਗੇ।
ਆ ਵੀ ਵਿਖਾ, ਆ ਵੀ ਵਿਖਾਈ ਆ ਪਰੋਂ ਵਿਖਾ, ਥੱਲੇ ਥੱਲੇ
ਉਧਰ ਵਿਖਾ ਜੱਗੇ ਵੀਰ ਸ਼ਾਹੀ ਵਾਲ ਵੱਛੀ।
ਠੀਕ ਆ, ਠੀਕ ਆ।
ਹਾਂਜੀ।
ਥੱਲੇ ਵਿਖਾਈ ਆ, ਥੱਲੇ ਵਿਖਾ ਝੋਲੀ ਪਿੱਛੇ ਲੈ ਵਛੀ।
ਝੋਲੀ, ਲਓ ਜੀ, ਝੋਲੀ ਝਾਲੀ ਜਿਹੜੀ ਹੁਣ ਇਹ ਬਹੁਤ ਚੰਗੀ ਆ ਕਰਮ ਵਾਲੀ ਦੀ, ਡਰਦੀ ਆ ਥੋੜਾ ਜਿਹਾ। ਥਣ ਵੀ ਜਿਹੜਾ
ਕਿੰਨੇ ਦੀ ਜੋੜੀ ਜੱਗੇ ਜਾਇਜ਼ ਕਰਾ ਲਾ ਫਿਰ?
ਪੰਜ ਹਜ਼ਾਰ ਦਾ ਜੋੜਾ ਈ। ਜਾਇਜ਼ ਹੀ ਆ ਯਾਰ, ਪੰਜ ਸੌ ਛੋੜ ਕਰ ਦਾਂਗੇ, ਹੋਰ ਕੀ ਆ,
ਕਰਦੇ ਪੰਤਾਲੀ ਸੌ ਦਾ, ਪੰਤਾਲੀ ਸੌ ਦਾ, ਚਾਰ ਹਜ਼ਾਰ ਦੀਆਂ।
ਚਾਰ ਦੀ ਕਰ।
ਕਰ ਦਾਂਗੇ।
ਲਓ ਜੀ, ਚਾਰ ਹਜ਼ਾਰ ਦਾ ਜੋੜਾ ਹੀ ਲੈ ਜਾਊਗਾ ਕੋਈ ਭਰਾ ਤੇ ਸਾਂਭ ਲੂਗਾ ਤੇ ਵਹਿੜਾਂ ਚੰਗੀਆਂ ਬਣ ਜਾਣੀਆਂ ਵਾ।
ਬੇਲ ਵੇਖ ਜੱਗੇ ਵੀਰ ਵੱਛੀ ਦੀ, ਜਰਸੀ ਦੀ।
ਠੀਕ ਆ, ਠੀਕ ਆ, ਠੀਕ ਆ। ਲਓ ਜੀ, ਇੱਧਰ ਇੱਕ ਜਰਸੀ ਤੇ ਇੱਕ ਸ਼ਾਹੀ ਵਾਲਾ।
ਹਾਂਜੀ।
ਠੀਕ ਆ। ਲਓ ਜੀ, ਪਸ਼ੂ ਵੀਰ ਦੇ ਕੋਲ ਚੰਗੇ ਆ ਤੇ ਰੇਟ ਤੁਹਾਨੂੰ ਪਤਾ ਕਿ ਬਿਲਕੁਲ ਹੀ ਜਿਹੜੇ ਜਾਇਜ਼ ਹੁੰਦੇ ਆ ਵੀਰ ਹਰਮਨ ਦੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤਾਂ ਕਿ ਚਲੋ ਕਿ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।